ਮਿੰਟੂ ਜੀ, ਬੇਅਦਬੀ ਦਾ ਸ਼ੱਕ ਪਿਆ ਤੇ ਇਸ ਮਾਮਲੇ ਦੇ ਵਿੱਚ ਇੱਕ ਨਿਹੰਗ ਸਿੰਘ ਨੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ। ਕੀ ਖਬਰ ਹੈ ਜੀ, ਕਿੱਥੇ ਵਾਪਰੀ ਘਟਨਾ ਇਹ?
ਵੇਖੋ, ਇਹ ਫਗਵਾੜੇ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਵਾਪਰੀ ਘਟਨਾ ਹੈ। ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਵੈਸੇ ਉਹ ਐਸ ਜੀ ਪੀ ਸੀ ਦੇ ਤਹਿਤ ਹੀ ਹੈ, ਐਸ ਜੀ ਪੀ ਸੀ ਦੇ ਮਾਤਹਿਤ ਹੈ। ਉਹ ਹੋਇਆ ਕੀ ਆ ਕਿ ਦੱਸਦੇ ਆ ਕਿ ਕਿਸੇ ਨੌਜਵਾਨ ਨੂੰ ਇਹਨਾਂ ਨੇ ਲੱਭਿਆ ਰਾਤ ਨੂੰ ਵਾਸ਼ਰੂਮ ਦੇ ਵਿੱਚੋਂ, ਬੀਤੀ ਰਾਤ ਦੀ ਗੱਲ ਹੈ।
ਹੂੰ ਹੂੰ
ਉਸ ਤੋਂ ਬਾਅਦ ਉਹਦੀ ਇੱਕ ਵੀਡੀਓ ਬਣਾਈ ਜਾਂਦੀ ਹੈ, ਹਾਲਾਂਕਿ ਕਤਲ ਕਰਨ ਉਪਰੰਤ ਵੀ ਇੱਕ ਵੀਡੀਓ ਜਿਹੜੀ ਹੈ ਉਹ ਆਈ ਹੈ। ਤਾਂ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਵਾ ਸਾਫ਼ ਤੌਰ ਤੇ ਕਿ ਮੈਨੂੰ ਸੁਖੀ ਨਾਂ ਦੇ ਵਿਅਕਤੀ ਨੇ ਭੇਜਿਆ, ਤੇ ਹਾਲਾਂਕਿ ਉਹ ਵੀਡੀਓ ਬਣਾਉਣ ਵਾਲੇ ਨੂੰ ਵੀ ਕਹਿ ਰਿਹਾ ਕਿ ਭਾਜੀ ਤੁਸੀਂ ਤੇ ਸੁਖੀ ਨੇ ਤੇ ਮੈਨੂੰ ਭੇਜਿਆ, ਇੱਦਾਂ ਵੀ ਕੁਝ ਕਹਿ ਰਿਹਾ ਉਹ।
ਹੂੰ ਹੂੰ
ਉਸ ਤੋਂ ਬਾਅਦ ਉਹਨੂੰ ਕਤਲ ਕਰ ਦਿੱਤਾ ਜਾਂਦਾ, ਇਹ ਕਹਿ ਕੇ ਕਿ ਵੇਖੋ ਇਹ ਬੇਅਦਬੀ ਕਰਨ ਆਇਆ ਸੀਗਾ, ਇਹਨੂੰ ਫੜਿਆ ਗਿਆ। ਉਸ ਤੋਂ ਬਾਅਦ ਇਹਨੇ ਜਦੋਂ ਗੱਲਬਾਤ ਦਾ ਜਵਾਬ ਦਿੰਦਿਆਂ ਕੁਝ ਹੋਰ ਟਿੱਪਣੀਆਂ ਗਲਤ ਕੀਤੀਆਂ ਤਾਂ ਉਸ ਤੋਂ ਬਾਅਦ ਇਹਨੂੰ ਮਾਰ ਦਿੱਤਾ ਗਿਆ।
ਹੂੰ
ਫਿਰ ਦਿਨ ਚੜ੍ਹੇ ਇਸ ਘਟਨਾ ਦਾ ਜਿਵੇਂ ਹੀ ਵੇਰਵਾ ਗਾਂਹ ਤੁਰਿਆ, ਫਿਰ ਮੀਡੀਆ ਦੇ ਵਿੱਚ ਤੁਹਾਨੂੰ ਪਤਾ ਹੀ ਆ ਨਾਜ਼ੁਕ ਮਾਮਲਾ ਬਣ ਗਿਆ।
ਜੀ।
ਉਸ ਤੋਂ ਬਾਅਦ ਕੁਛ ਜਥੇਬੰਦੀਆਂ ਵੀ, ਕੁਛ ਨਿਹੰਗ ਸਿੰਘ, ਉਹ ਸੰਗਤ ਉੱਥੇ ਇਕੱਤਰ ਹੋ ਗਈ। ਪੁਲਿਸ ਵਾਸਤੇ ਬੜੀ ਚੈਲੰਜਿੰਗ ਇੱਕ ਤਰ੍ਹਾਂ ਨਾਲ ਸਿਚੁਏਸ਼ਨ ਸੀਗੀ ਕਿ ਕਿਸ ਤਰ੍ਹਾਂ ਅੰਦਰ ਜਾਇਆ ਜਾਵੇ, ਕਿਸ ਤਰ੍ਹਾਂ ਡੈੱਡ ਬੋਡੀ ਚੁੱਕੀ ਜਾਵੇ, ਕਿਸ ਤਰ੍ਹਾਂ ਕੋਈ ਬੰਦਾ ਹਿਰਾਸਤ 'ਚ ਲਿਆ ਜਾਵੇ।
ਹੂੰ ਹੂੰ
ਤਾਂ ਫਿਰ ਕਰਦਿਆਂ ਕਰਾਉਂਦਿਆਂ ਦੁਪਹਿਰ ਪੈ ਗਈ। ਉਸ ਤੋਂ ਬਾਅਦ ਫਿਰ ਰਮਨਦੀਪ ਸਿੰਘ ਮੰਗੂ ਮੱਠ ਨਾਂ ਦੇ ਨਿਹੰਗ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਹੂੰ
ਇਹ ਉਹੀ ਨਿਹੰਗ ਸਿੰਘ ਸੀ ਜਿਸ ਨੇ ਵੀਡੀਓ ਪਾਇਆ ਸੀਗਾ ਕਿ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਵੀਡੀਓ 'ਚ ਦਿਖਾਈ ਵੀ ਦਿੰਦਾ ਉਹ ਪਿਆ ਉਸੇ ਤਰ੍ਹਾਂ ਫਰਸ਼ 'ਤੇ, ਜਦ ਕਿ ਪਹਿਲੀ ਵੀਡੀਓ ਦੇ ਵਿੱਚ ਉਹ ਬੋਲ ਰਿਹਾ ਸੀਗਾ।
ਜੀ।
ਉਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਅਫੀਸ਼ੀਅਲੀ ਇਹੋ ਦੱਸਿਆ ਕਿ ਇਹ ਮੰਗੂ ਮੱਠ ਹੈ ਜਿਹੜਾ, ਯਾਨੀ ਨਿਹੰਗ ਸਿੰਘ ਹੈ ਜਿਹੜਾ। ਹਾਲਾਂਕਿ ਇਹਦੇ ਵੀ ਵਿਵਾਦ ਕਈ ਨੇ, ਜਿਵੇਂ ਤੁਸੀਂ ਦੇਖਿਆ ਹੋਣਾ ਵਿੱਕੀ ਥੋਮਸ ਦੇ ਨਾਲ ਲੜਾਈ ਹੋ ਗਈ ਸੀਗੀ, ਪਹਿਲਾਂ ਇਕੱਠੇ ਰਹਿੰਦੇ ਸਨ, ਦੋਵਾਂ ਨੇ ਇੱਕ ਦੂਜੇ ਤੇ ਨਸ਼ੇ ਪੱਤੇ ਕਰਨ ਦੇ ਪਤਾ ਨਹੀਂ ਕਿਆ ਕੁਛ ਦੋਸ਼ ਲਾਏ ਸਨ।
ਜੀ।
ਫਿਰ ਉਸ ਤੋਂ ਬਾਅਦ ਕੁੱਲੜ ਪੀਜ਼ੇ ਵਾਲਿਆਂ ਨਾਲ ਵੀ ਰੌਲਾ ਪੈ ਗਿਆ, ਕਿਉਂਕਿ ਕੁੱਲੜ ਪੀਜ਼ੇ ਵਾਲੇ ਕਹਿੰਦੇ ਕਿ ਜੀ ਸਾਥੋਂ ਇਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਮੰਗਿਆ।
ਹੂੰ ਹੂੰ ਜੀ।
ਯਾਨੀ ਕਾਫੀ ਵਿਵਾਦ ਨੇ। ਇੱਕ ਵਾਰੀ ਇਹਦੀ ਗ੍ਰਿਫਤਾਰੀ ਵੀ ਹੋਈ ਆ ਰਮਨਦੀਪ ਸਿੰਘ ਮੰਗੂ ਮੱਠ ਦੀ। ਤਾਂ ਉਸ ਤੋਂ ਬਾਅਦ ਹੁਣ ਇਹ ਸਵਾਲ ਕੁਝ ਜਿਹੜੇ ਆ ਉਹ ਪੁਲਿਸ ਨੇ ਵੀ ਅੱਜ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੱਸ ਦਿੱਤੇ ਆ ਕਿ ਇਹਨਾਂ ਤੇ ਕੰਮ ਕੀਤਾ ਜਾਊਗਾ। ਮਸਲਨ ਕਿ ਰਮਨਦੀਪ ਸਿੰਘ ਮੰਗੂ ਮੱਠ ਤੇ ਉਹ ਜਿਹੜਾ ਮਰਨ ਵਾਲਾ ਹੈ, ਇਹ ਇਕੱਠੇ ਇੱਕੋ ਰਾਤ ਗੁਰੂ ਘਰ 'ਚ ਕਿਵੇਂ ਹੋ ਗਏ? ਇਹ ਇਤਫਾਕ ਸੀ ਜਾਂ ਕੁਛ ਹੋਰ ਹੈ?
ਹੂੰ ਹੂੰ
ਦੂਸਰਾ ਕਿ ਪਹਿਲਾਂ ਪਛਾਣ ਕੀਤੀ ਜਾਵੇ ਕੌਣ ਹੈ ਵਿਅਕਤੀ, ਫਿਰ ਇਹ ਹੈ ਕਿ ਉਹ ਜਿਹੜਾ ਨਾਮ ਆ ਰਿਹਾ ਸੁਖੀ ਵਗੈਰਾ ਉਹ ਕੌਣ ਆ।
ਜੀ।
ਫਿਰ ਇਸ ਤੋਂ ਇਲਾਵਾ ਉਹਨਾਂ ਨੇ ਵੀ ਇਸ ਚੀਜ਼ ਨੂੰ ਪੁਆਇੰਟ ਆਊਟ ਕੀਤਾ ਹੈ ਕਿ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਸੀਗਾ ਮਰਨ ਵਾਲੇ ਦੀ, ਤਾਂ ਉਸ ਉਸ ਨੂੰ ਕਿਉਂ ਕਿਹਾ ਕਿ ਤੁਸੀਂ ਤੇ ਸੁਖੀ ਭਾਜੀ ਨੇ ਮੈਨੂੰ ਭੇਜਿਆ ਸੀਗਾ।
ਜੀ। ਜੀ।
ਮਤਲਬ ਕਿ ਵੀਡੀਓ ਬਣਾਉਣ ਵਾਲਾ ਉਹ ਤਾਂ ਕੋਈ ਕਾਊਂਟਰ ਵੀ ਨਹੀਂ ਕਰਦਾ, ਉਹਦਾ ਕੋਈ ਅੱਗੋਂ ਹੁੰਗਾਰਾ ਵੀ ਨਹੀਂ ਭਰਦਾ। ਸੋ ਇਹ ਸਾਰੀਆਂ ਚੀਜ਼ਾਂ ਹਾਲੇ ਜਾਂਚ ਪੜਤਾਲ ਦਾ ਵਿਸ਼ਾ ਹੈ। ਪੁਲਿਸ ਜਾਂਚ ਪੜਤਾਲ ਦੇ ਵਿੱਚ ਰੁੱਝ ਗਈ। ਉਹ ਕਹਿੰਦੇ ਕਿ ਸਭ ਤੋਂ ਪਹਿਲਾਂ ਸਾਡੇ ਵਾਸਤੇ ਚੈਲੰਜ ਇਹੋ ਆ ਕਿ ਬੰਦੇ ਦੀ ਪਛਾਣ ਕੀਤੀ ਜਾਵੇ। ਉਹਦੀ ਡੈੱਡ ਬੋਡੀ ਜਿਹੜੀ ਆ ਮੋਰਚਰੀ 'ਚ ਰਖਾ ਦਿੱਤੀ ਗਈ ਆ। ਹੁਣ ਉਸ ਤੋਂ ਬਾਅਦ ਫਿਰ ਪੋਸਟਮਾਰਟਮ ਹੋਏਗਾ। ਪੋਸਟਮਾਰਟਮ ਹੋਣ ਉਪਰੰਤ ਹੀ ਪਤਾ ਲੱਗੇਗਾ ਕਿ ਇਹ ਪਛਾਣ ਹੁੰਦੀ ਹੈ ਕਿ ਨਹੀਂ ਹੁੰਦੀ। ਵੈਸੇ ਪਹਿਲਾਂ ਉਡੀਕ ਕਰਦੇ ਹੁੰਦੇ ਆ ਕਿ ਪਛਾਣ ਹੋ ਜਾਵੇ, ਘਰ ਦੇ ਆ ਜਾਣ, ਉਸ ਤੋਂ ਬਾਅਦ ਪੋਸਟਮਾਰਟਮ ਕਰਾਇਆ ਜਾਵੇ। ਪਰ ਜਦੋਂ ਕੁਛ ਸਮਾਂ ਬੀਤ ਜਾਂਦਾ ਉਸ ਤੋਂ ਬਾਅਦ ਫਿਰ ਪੁਲਿਸ ਜਿਹੜੀ ਆ ਪੋਸਟਮਾਰਟਮ ਕਰਵਾ ਦਿੰਦੀ ਆ। ਤਾਂ ਬਹਰਹਾਲ ਬਹੁਤ ਵੱਡੀ ਘਟਨਾ ਵਾਪਰੀ ਆ, ਪਰ ਕੁਝ ਸਵਾਲ ਇਹਦੇ ਵਿੱਚ ਜਿਹੜੇ ਆ ਉਹ ਜਵਾਬ ਜ਼ਰੂਰ ਮੰਗਦੇ, ਜਿਹਦੇ ਜਵਾਬ ਹਾਲੇ ਨਾ ਉਹਨਾਂ ਕੋਲ ਆ ਨਾ ਉਹਨਾਂ ਕੋਲ ਆ।
ਜੀ ਮਿੰਟੂ ਜੀ, navjot sidhu ਨੇ ਹੁਣੇ ਕਿਹਾ ਵੀ ਵੱਡੀ ਲੜਾਈ ਜੇ ਲੜਨੀ ਹੈ ਤਾਂ ਫਿਰ aam admi party ਦਾ ਸਾਥ ਜ਼ਰੂਰੀ ਹੈ। ਇਸ ਬਿਆਨ ਦੇ ਵਿੱਚੋਂ ਤੇ ਹੋਰ ਕਈ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਮੈਨੂੰ ਲੱਗਦਾ।
ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਤੁਸੀਂ ਵੇਖੋ ਨਾ ਕਿ ਅੱਜ ਕਾਂਗਰਸ ਦਾ ਇੱਕ ਪ੍ਰਦਰਸ਼ਨ ਪ੍ਰੋਗਰਾਮ ਸੀਗਾ ਤੇ ਕਮਾਲ ਦੀ ਗੱਲ ਹੈ ਕਿ ਚੰਨੀ ਸਾਹਿਬ ਦੇ ਪਿੰਡ ਦੇ ਬਿਲਕੁਲ ਲਾਗੇ ਸੀਗਾ, ਚੰਨੀ ਸਾਹਿਬ ਉਹਦੇ 'ਚ ਪਹੁੰਚੇ ਨਹੀਂ, navjot sidhu ਉੱਥੇ ਪਹੁੰਚੇ ਨਹੀਂ।
ਜੀ। ਹੂੰ ਜੀ।
ਉਸ ਪ੍ਰਦਰਸ਼ਨ ਦਾ ਮਤਲਬ ਜਿਹੜਾ ਸੀਗਾ ਉਹ ਕੀ ਨਿਕਲਦਾ ਹੈ? ਕਿਉਂਕਿ ਜਿਹੜੇ ਸਲੋਗਨ ਵਗੈਰਾ ਲਿਖੇ ਸਨ ਉਹ bhagwant mann ਦੀ ਸਰਕਾਰ ਜਿਹੜੀ ਹੈ ਲਾਅ ਐਂਡ ਆਰਡਰ ਤੇ ਘਿਰਦੀ ਆ ਉਹਦੇ ਖਿਲਾਫ ਸਨ।
ਹੂੰ
ਤਾਂ ਕਿਤੇ ਨਾ ਕਿਤੇ ਸੰਕੇਤ ਤੇ ਫਿਰ ਇਹ ਆ ਕਿ ਉਹ ਤੇ ਮੋਰਚਾ ਖੋਲ ਕੇ ਬੈਠੇ ਆ।
ਜੀ।
ਤੇ ਸਿੱਧੂ ਸਾਹਿਬ ਜੇ ਕਹਿੰਦੇ ਆ ਕਿ aam admi party ਦਾ ਸਾਥ ਬੜਾ ਜ਼ਰੂਰੀ ਹੈ, ਤਾਂ ਫਿਰ ਇਹ ਤੇ ਵਖਰੇਵਾਂ ਤੈਅ ਹੀ ਹੈ ਨਾ ਕਿ ਬਈ ਹੈਗਾ ਹੀ ਹੈਗਾ।
ਜੀ। ਜੀ।
ਯਾਨੀ navjot sidhu ਜਾਂ ਕੁਛ ਹੋਰ ਸਰੀਕੇ ਦੇ ਇਹਨਾਂ ਦੇ ਨੇਤਾ ਵੇਖ ਲਈਏ ਆਪਾਂ, ਚੰਨੀ ਸਾਹਿਬ ਵੀ ਇਸੇ ਬਲਾਕ 'ਚ ਆ ਜਾਂਦੇ ਆ ਕਿ ਜਿਹੜੇ ਕਿਤੇ ਨਾ ਕਿਤੇ ਸੌਫਟ ਨੇ ਕਿ ਹਾਂ ਬਈ aam admi party ਦਾ ਸਾਥ ਜ਼ਰੂਰੀ ਆ। ਕਿਉਂਕਿ ਇਹਨਾਂ ਲੀਡਰਾਂ ਨੂੰ ਕਦੇ-ਕਦੇ ਮੈਨੂੰ ਇਉਂ ਲੱਗਦਾ ਕਿ ਸ਼ਾਇਦ ਇਹੋ ਜਾਪਦਾ ਹੈ ਕਿ ਵੀ ਜੇ ਇਹਨਾਂ ਨੂੰ ਇਹ ਆ ਕਿ ਜੇ ਕਿਤੇ ਦੂਜੀ ਹਾਰ ਵੀ ਮਿਲ ਗਈ ਨਾ ਸਾਨੂੰ ਤੇ ਸਾਡੇ ਪਰਿਵਾਰਾਂ ਨੂੰ, ਤੇ ਰਗੜੇ ਜਾਵਾਂਗੇ ਬਿਲਕੁਲ।
ਜੀ ਜੀ।
ਤੇ ਇਸ ਸੂਰਤ ਦੇ ਵਿੱਚ ਅਸੀਂ aam admi party ਤੋਂ ਸ਼ਾਇਦ ਨਹੀਂ ਜਿੱਤ ਸਕਦੇ। ਇਹ ਅੰਤਰਾਤਮਾ ਤੇ ਇਹਨਾਂ ਦੀ ਇਹ ਕਹਿੰਦੀ ਲੱਗਦੀ ਹੈ। ਪਰ ਇੱਧਰੋਂ bhagwant mann ਵੀ ਨਹੀਂ ਰਾਜ਼ੀ ਇਸ ਮਾਮਲੇ ਦੇ ਵਿੱਚ।
ਜੀ।
ਉਹ ਕਹਿੰਦੇ ਆ ਕਿ ਸ਼ਾਇਦ ਵੀ ਜੇ ਅਸੀਂ ਇਹਨਾਂ ਦੇ ਨਾਲ ਰਲ ਕੇ ਚੱਲਦੇ ਹਾਂ ਤਾਂ ਮੇਰਾ ਵਿਅਕਤੀਗਤ ਬਹੁਤ ਨੁਕਸਾਨ ਹੋਏਗਾ।
ਜੀ।
ਤਾਂ ਕੁੱਲ ਮਿਲਾ ਕੇ ਕਹਾਣੀ ਕੁਝ ਇਸ ਤਰ੍ਹਾਂ ਦੀ ਆ ਕਿ ਅੱਜ ਬਾਜਵਾ ਸਾਹਿਬ ਨੇ ਫਿਰ ਕਿਹਾ ਕਿ ਦੋ ਕੁ ਦਿਨਾਂ ਦੇ ਅੰਦਰ ਤਸਵੀਰ ਸਪਸ਼ਟ ਹੋ ਜਾਏਗੀ, ਪਰ ਤਸਵੀਰ ਤਾਂ ਜਨਾਬ ਤਕਰੀਬਨ ਤਕਰੀਬਨ ਸਪਸ਼ਟ ਹੈ ਕਿ ਜਿਸ ਤਰ੍ਹਾਂ ਕਾਂਗਰਸ ਨੇ ਅੱਜ ਇਹ ਸਰਗਰਮੀ ਵਿਖਾਈ ਆ bhagwant mann ਦੇ ਉਲਟ ਲਾਅ ਐਂਡ ਆਰਡਰ ਤੇ, ਤੇ navjot sidhu ਜਿਸ ਤਰ੍ਹਾਂ ਕਹਿ ਰਹੇ ਆ ਕਿ ਸਾਨੂੰ ਕਰ ਲੈਣਾ ਚਾਹੀਦਾ, ਮੈਨੂੰ ਲੱਗਦਾ ਕਿ ਇਹਦੇ 'ਚ ਕਾਫੀ ਕਾਫੀ ਦੂਰੀਆਂ।
ਜੀ।
ਤੇ ਦੂਜੀ ਗੱਲ ਆ ਕਿ ਇਹ aam admi party ਦੇ ਨਾਲ ਤੇ ਵਕਾਲਤ ਕਰ ਰਹੇ ਆ, ਪਰ ਇਨਡਾਇਰੈਕਟਲੀ ਅੱਜ ਕਹਿ ਗਏ ਕਿ ਮੈਨੂੰ ਪਤਾ ਆਸਟ੍ਰੇਲੀਆ 'ਚ ਕਿਹਦਾ ਪੈਸਾ ਜਾ ਰਿਹਾ, ਅਮਰੀਕਾ ਦੇ ਵਿੱਚ ਮਾਲਸ ਦੇ ਵਿੱਚ ਕਿਹਦਾ ਪੈਸਾ ਲੱਗ ਰਿਹਾ, ਉਹ ਸਾਰੇ ਨਿਸ਼ਾਨੇ ਮੁੱਖ ਮੰਤਰੀ ਵੱਲ ਹੀ ਆ।
ਜੀ। ਹੂੰ ਜੀ ਜੀ
ਮਤਲਬ ਇਹ ਕਹਿ ਲਓ ਕਿ ਉਹ ਕਹਿੰਦੇ ਨੇ ਕਿ ਬਈ ਗੁੜ ਖਾਣਾ ਗੁਲਗੁਲਿਆਂ ਤੋਂ ਪਰਹੇਜ਼ ਆ, ਮਾਮਲਾ ਕੁਛ ਐਸਾ ਹੀ ਬਣ ਗਿਆ।
ਹੂੰ ਹੂੰ ਮਿੰਟੂ ਜੀ, ਇੱਧਰ ਸੁਖਬੀਰ ਬਾਦਲ ਨੇ ਇਹ ਗੱਲ ਆਖੀ ਆ ਵੀ ਬਸਪਾ ਨਾਲ ਕਹਿੰਦੇ ਸਾਡਾ ਨੌ ਮਾਸ ਦਾ ਰਿਸ਼ਤਾ।
ਦੇਖੋ, ਇਹਨਾਂ ਦਾ ਨਹੁੰ ਪਤਾ ਨਹੀਂ ਕਿਸ ਤਰ੍ਹਾਂ ਦਾ ਕਿ ਮਾਸ ਇਹਨਾਂ ਨੂੰ ਹਰੇਕ ਹੀ ਅੱਛਾ ਲੱਗ ਜਾਂਦਾ ਹੈ।
ਹੂੰ
ਪਹਿਲਾਂ ਭਾਜਪਾ ਦੇ ਨਾਲ ਸੀਗੇ ਤੇ ਭਾਜਪਾ ਨੂੰ ਕਹਿੰਦੇ ਹੁੰਦੇ ਸੀਗੇ ਕਿ ਸਾਡਾ ਇਹਨਾਂ ਨਾਲ ਨੌ ਮਾਸ ਦਾ ਰਿਸ਼ਤਾ ਹੈ। ਬਾਦਲ ਸਾਹਿਬ ਤੇ ਕਦੇ ਕਦੇ ਪਤੀ ਪਤਨੀ ਦਾ ਰਿਸ਼ਤਾ ਹੀ ਖੁਸ਼ ਹੋ ਕੇ ਕਹਿ ਦਿੰਦੇ ਸਨ। ਹੁਣ ਇਹ ਪਤਾ ਨਹੀਂ ਪਤੀ ਕੌਣ ਜਾਂ ਪਤਨੀ ਕੌਣ।
ਜੀ।
ਹੁਣ ਤੇ ਵੈਸੇ ਸਾਬਕਾ ਹੋ ਗਿਆ, ਹੁਣ ਤਾਂ ਉਹ ਸਾਰੀਆਂ ਚੀਜ਼ਾਂ ਕਹਿ ਸਕਦੇ ਹਾਂ ਕਿ ਬਾ ਬੀਤੇ ਦੀਆਂ ਗੱਲਾਂ ਨੇ। ਅੱਛਾ, ਹੁਣ ਇਹ ਜਿਹੜਾ ਮਾਮਲਾ ਹੈ ਉਹ ਇਹ ਆ ਕਿ ਜਸਵੀਰ ਸਿੰਘ ਗੜ੍ਹੀ ਹੋਰੀਂ ਜਿਹੜੇ ਬਸਪਾ ਵਾਲੇ, ਉਹਨਾਂ ਨੇ ਠੋਕ ਕੇ ਕਿਹਾ ਕਿ ਇਹ ਕਿਸੇ ਪੱਖ ਤੋਂ ਸਾਡੇ ਨਾਲ ਰਾਬਤੇ 'ਚ ਨਹੀਂ ਹੈਗੇ, ਕੋਈ ਇਹਨਾਂ ਨੇ ਟਿਕਟਾਂ ਨੂੰ ਲੈ ਕੇ ਸਾਡੇ ਨਾਲ ਕੋਈ ਵਿਚਾਰ ਵਟਾਂਦਰਾ ਨਹੀਂ ਕੀਤਾ, ਤੇ ਨਾਲ ਇੱਥੋਂ ਤੱਕ ਆਖ ਦਿੱਤਾ ਕਿ ਪ੍ਰਧਾਨ ਜੀ ਵੇਖਿਓ ਕਿਤੇ ਦੋ ਘਰਾਂ ਦਾ ਪ੍ਰਾਹੁਣਾ ਭਾ ਭੁੱਖਾ ਹੀ ਰਹਿ ਜਾਵੇ, ਵੇਖਿਓ ਮਤਲਬ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ।
ਹੂੰ ਹਾਂ
ਇਹ ਬਹੁਤ ਵੱਡੀ ਸਟੇਟਮੈਂਟ ਸੀ। ਉਧਰੋਂ ਬੀਬੀ ਮਾਇਆਵਤੀ ਨੇ ਕਹਿ ਦਿੱਤਾ ਕਿ ਹਾਥੀ ਤਾਂ ਇਕੱਲਾ ਚੱਲੇਗਾ।
ਜੀ।
ਹੁਣ ਇਹਨਾਂ ਨੇ ਸੋਚਿਆ ਕਿ ਯਾਰ ਇਹ ਤੇ ਕਹਾਣੀ ਖਰਾਬ ਨਾ ਹੋ ਜਾਵੇ ਕਿਤੇ, ਉਧਰੋਂ ਭਾਜਪਾ ਵਾਲੇ ਵੀ ਜਵਾਬ ਦੇ ਜਾਣ ਤੇ ਜਿਹੜੇ ਪੁਰਾਣੇ ਸਾਥੀ ਉਹ ਵੀ ਛੁੱਟ ਜਾਣ, ਜਾਵਾਂਗੇ ਤੇ ਜਾਵਾਂਗੇ ਕਿੱਧਰ।
ਜੀ।
ਇੱਧਰੋਂ ਹਾਲਾਂਕਿ ਇੱਕ ਚੀਜ਼ ਹੋਰ ਨਵੀਂ ਸੁਣਨ ਨੂੰ ਮਿਲ ਰਹੀ ਹੈ, ਕਹਿੰਦੇ ਕਾਮਰੇਡਾਂ ਨਾਲ ਵੀ ਇਹ ਗੱਠਜੋੜ ਕਰ ਸਕਦੇ ਅਕਾਲੀ, ਇਹ ਵੀ ਹੋ ਸਕਦਾ।
ਅੱਛਾ ਜੀ। ਹੂੰ
ਹਾਂਜੀ, ਇਹ ਵੀ ਕੋਈ ਚਰਚਾ ਚੱਲਦੀ ਪਈ ਆ ਕਿ ਕਿਉਂ ਨਾ ਜਿਹੜੇ ਲੈਫਟਿਸਟ ਨੇ ਇੱਥੇ, ਉਹ ਦੋ ਪਾਰਟੀਆਂ ਹੀ ਮੇਨ ਆ, ਸੀ ਪੀ ਆਈ ਤੇ ਸੀ ਪੀ I am, ਕਿ ਉਹਨਾਂ ਦੇ ਨਾਲ ਵੀ ਗੱਠਜੋੜ ਕਰ ਲਈਏ।
ਜੀ
ਮੈਨੂੰ ਲੱਗਦਾ ਮਹਾਂ ਗੱਠਜੋੜ ਨਾ ਬਣ ਜਾਵੇ ਕਿਤੇ, ਜਿਵੇਂ ਉਹ ਮਹਾਰਾਸ਼ਟਰ 'ਚ ਬਣ ਗਿਆ ਸੀਗਾ।
ਜੀ।
ਤਾਂ ਖੈਰ ਇਹਨਾਂ ਨੇ ਹੁਣ ਇਹ ਕਿਹਾ ਕਿ ਸਾਡਾ ਬਈ ਨੌ ਮਾਸ ਦਾ ਰਿਸ਼ਤਾ, ਇਹ ਉਦੋਂ ਕਿਹਾ ਜਦੋਂ ਉਹਨਾਂ ਨੇ ਕਿਹਾ ਬਸਪਾ ਵਾਲਿਆਂ ਨੇ ਕਿ ਬਈ ਅਸੀਂ ਤਾਂ ਆਪਣੀ ਤਿਆਰੀ ਕਰ ਚੁੱਕੇ ਹਾਂ। ਫਿਰ ਇਸ ਤੋਂ ਬਾਅਦ ਅੱਜ ਜਸਮੀਤ ਸਿੰਘ ਗੜ੍ਹੀ ਹੋਰਾਂ ਦਾ ਇੱਕ ਹੋਰ ਬਿਆਨ ਆਇਆ।
ਜੀ।
ਉਹਨਾਂ ਨੇ ਕਿਹਾ ਕਿ ਵੇਖੋ ਠੀਕ ਆ, ਹਾਲ ਦੀ ਘੜੀ ਤਾਂ ਐਗਜ਼ਿਸਟ ਕਰਦਾ ਸਾਡਾ ਗੱਠਜੋੜ, ਪਰ ਅੰਤਮ ਫੈਸਲਾ ਭੈਣ ਮਾਇਆਵਤੀ ਨੇ ਲੈਣਾ ਅਠਾਰਾਂ ਤਰੀਕ ਨੂੰ।
ਜੀ।
ਪਤਾ ਨਹੀਂ ਹੁਣ ਉਹਨਾਂ ਦਾ ਕੀ ਜਵਾਬ ਹੋਏਗਾ। ਇਹਨਾਂ ਨੇ ਪੰਜਾਬ ਦੀ ਇਕਾਈ ਦੇ ਨਾਲ ਮੀਟਿੰਗ ਕਰਨੀ ਹੈ, ਪਰ ਪੰਜਾਬ ਦੀ ਇਕਾਈ ਨੇ ਤੇ ਸਪਸ਼ਟ ਕਰ ਦਿੱਤਾ ਕਿ ਸਾਡਾ ਤੇ ਇਹਨਾਂ ਦੇ ਨਾਲ ਕੋਈ ਤਾਲਮੇਲ ਹੀ ਹੈ ਨਹੀਂ ਗਾ ਬੀਤੇ ਕੁਝ ਸਮੇਂ ਤੋਂ।
ਜੀ ਜੀ ਮਿੰਟੂ ਜੀ, ਇਹ ਦੱਸਿਓ, ਪੰਜਾਬ ਸਰਕਾਰ ਨੇ ਹੁਣ ਜਿਹੜੀ ਨਿਗਮ ਦੀਆਂ ਚੋਣਾਂ ਕਰਾਉਣੀਆਂ ਉਹਦੇ ਲਈ ਸਮਾਂ ਮੰਗ ਲਿਆ ਜੀ?
ਵੇਖੋ, ਇਹ ਸਮਾਂ ਹੀ ਮੰਗਣਗੇ, ਹੋਰ ਤਾਂ ਮੈਨੂੰ ਨਹੀਂ ਲੱਗਦਾ, ਕਿਉਂਕਿ ਜੇ ਪੰਚਾਇਤੀ ਚੋਣਾਂ ਬਾਰੇ ਵੀ ਆਪਾਂ ਦੇਖੀਏ, ਵਾਰਡਬੰਦੀ, ਫਿਰ ਇਸ ਤੋਂ ਇਲਾਵਾ ਵੋਟਰ ਸੂਚੀਆਂ ਦੀ ਸੁਧਾਈ, ਇਸ ਤੋਂ ਇਲਾਵਾ ਹੋਰ ਕੁਝ ਇਤਰਾਜ਼ ਹੁੰਦੇ ਆ, ਕੁਝ ਹੋਰ ਕੰਮਕਾਰ ਹੁੰਦੇ ਆ, ਮੈਨੂੰ ਨਹੀਂ ਲੱਗਦਾ ਕਿ ਨੇੜਲੇ ਭਵਿੱਖ 'ਚ ਛੇਤੀ ਛੇਤੀ ਵੋਟਾਂ ਪਵਾਈਆਂ ਜਾ ਸਕਦੀਆਂ ਨੇ।
ਹੂੰ
ਪਰ ਦੂਸਰੇ ਪਾਸੇ ਨਿਗਮ ਵਾਲਾ ਮਸਲਾ ਤੇ ਹੋਰ ਵੀ ਟੇਢਾ ਹੋ ਜਾਂਦਾ ਨਾ, ਕਿਉਂਕਿ ਨਿਗਮਾਂ ਦੀ ਜਿਹੜੀ ਮਿਆਦ ਆ ਉਹ ਤੇ ਤਕਰੀਬਨ ਇੱਕ ਸਾਲ ਹੋ ਗਿਆ, ਪੂਰੀ ਹੋ ਗਈ ਆ, ਪਿਛਲੇ ਸਾਲ ਜਨਵਰੀ ਦੀ ਹੋਈ ਆ, ਉਹ ਪੰਜ ਨਿਗਮ ਜਿਹੜੇ ਹੈਗੇ ਆ।
ਜੀ ਜੀ।
ਤਾਂ ਇਹਦੇ ਵਿੱਚ ਹੁਣ ਇਹਨਾਂ ਨੇ ਜਾ ਕੇ ਇਹ ਉੱਥੇ ਇੱਕ ਆਪਣੀ ਕਹਿ ਲਓ ਕਿ ਵਿਉਂਤ ਰੱਖੀ ਆ ਕਿ ਵੇਖੋ ਜੀ, ਅਸੀਂ ਇਲੈਕਸ਼ਨ ਤੇ ਕਰਵਾ ਦੇਵਾਂਗੇ, ਕੋਈ ਚੱਕਰ ਨਹੀਂ ਹੈਗਾ, ਪਰ ਸਾਡੀ ਨਾ ਇੱਕ ਛੋਟੀ ਜਿਹੀ ਪੰਗੇਬਾਜ਼ੀ ਆ। ਉਹਨਾਂ ਨੇ ਕਿਹਾ ਕਿ ਦੱਸੋ ਕੀ ਆ?
ਹੂੰ
ਉਹ ਕਹਿੰਦੇ ਜੀ ਸੁਪਰੀਮ ਕੋਰਟ 'ਚ ਨਾ ਆਪਣਾ ਕੇਸ ਲੱਗਾ ਹੋਇਆ, ਤੀਹ ਜਨਵਰੀ ਨੂੰ ਸੁਣਵਾਈ ਤੈਅ ਹੈ।
ਹੂੰ
ਜਦੋਂ ਤੀਹ ਜਨਵਰੀ ਨੂੰ ਸੁਣਵਾਈ ਤੈਅ ਆ, ਹੁਣ ਹੁੰਦਾ ਕੀ ਆ ਕਿ ਜਿਹੜੀ ਅਪਰ ਕੋਰਟ ਹੁੰਦੀ ਆ ਕੋਈ ਵੀ, ਇਹ ਤਾਂ ਹੁਣ ਆ ਗਈ ਹੈ ਨਾ ਕਿ ਸਭ ਤੋਂ ਸੁਪਰੀਮ ਕੋਰਟ, ਯਾਨੀ ਜਿਹੜੀ ਅਪਰ ਕੋਰਟ ਹੁੰਦੀ ਹੈ, ਜੇ ਮੰਨ ਲਓ ਅਪਰ ਕੋਰਟ 'ਚ ਕੋਈ ਵੀ ਪ੍ਰੋਸੀਡਿੰਗ ਪੈਂਡਿੰਗ ਪਈ ਆ ਜਾਂ ਕਹਿ ਲਓ ਕਿ ਕੋਈ ਸੁਣਵਾਈ ਚੱਲ ਰਹੀ ਆ, ਤਾਂ ਉਹਦੇ ਨਾਲ ਜੁੜੀ ਹੇਠਲੀ ਅਦਾਲਤ ਜਿਹੜੀ ਉਹ ਇੱਕ ਵਾਰੀ ਸੁਣਵਾਈ ਜਿਹੜੀ ਉਹ ਰੋਕ ਦਿੰਦੀ ਆ।
ਜੀ, ਹੂੰ ਹੂੰ
ਸੋ ਇਹ ਤੈਅ ਹੁੰਦਾ ਕਿ ਬਈ ਉਹ ਰੁਕਣੀ ਰੁਕਣੀ ਆ।
ਹੂੰ
ਸੋ ਹਾਈ ਕੋਰਟ ਨੇ ਸਰਕਾਰ ਦੀ ਦਲੀਲ ਸੁਣਨ ਤੋਂ ਬਾਅਦ ਮਾਮਲੇ ਦੀ ਅਗਲੀ ਸੁਣਵਾਈ ਜਿਹੜੀ ਆ ਪੰਜ ਫਰਵਰੀ ਤੇ ਪਾਈ ਆ। ਹੁਣ ਪੰਜ ਫਰਵਰੀ ਭਾਵ ਤੀਹ ਜਨਵਰੀ ਲੰਘ ਜਾਏਗੀ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਪਹਿਲਾਂ ਤਰੀਕ ਵੇਖਣਗੇ ਕਿ ਕੀ ਨਿਬੜਦਾ, ਉਸ ਤੋਂ ਬਾਅਦ ਕਿਉਂਕਿ ਇਸੇ ਚੀਜ਼ ਨਾਲ ਹੀ ਜੁੜਿਆ ਕੇਸ ਹੋਏਗਾ ਨਾ ਉੱਥੇ, ਨਿਗਮ ਦੀ ਕੋਈ ਹੱਦਬੰਦੀ ਨਾਲ ਜੁੜਿਆ ਜਾਂ ਕੁਛ ਵੀ ਹੈ, ਜੋ ਵੀ ਇਹਨਾਂ ਦਾ ਮਾਮਲਾ।
ਜੀ ਜੀ ਜੀ
ਹੁਣ ਇਹ ਤਾਂ ਡਿਟੇਲ ਹੈ ਨਹੀਂ ਕਿ ਆਪਣੇ ਕੋਲ ਕਿ ਇਹਨਾਂ ਨੇ ਵਾਰਡਬੰਦੀ ਨਾਲ ਜੁੜਿਆ ਕੋਈ ਮਸਲਾ ਸ਼ਾਇਦ ਹੋ ਸਕਦਾ ਜਿਹੜਾ ਉੱਥੇ ਸੁਪਰੀਮ ਕੋਰਟ 'ਚ ਖੜਿਆ ਹੋਵੇ ਕਿਸੇ ਨੇ, ਤਾਂ ਇਹਨਾਂ ਨੇ ਉਹਦਾ ਹਵਾਲਾ ਦਿੱਤਾ। ਇਹਦਾ ਮਤਲਬ ਇਹੋ ਆ ਕਿ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਜਲੰਧਰ ਤੇ ਫਗਵਾੜਾ ਇਹਨਾਂ ਦਾ ਕਾਰਜਕਾਲ ਬੇਸ਼ੱਕ ਪੂਰਾ ਹੋ ਗਿਆ, ਪਰ ਹਾਲ ਦੀ ਘੜੀ ਵੋਟਾਂ ਜਿਹੜੀਆਂ ਉਹ ਨਹੀਂ ਪੈ ਰਹੀਆਂ। ਕਿਉਂ?
ਹੂੰ
ਕਿਉਂਕਿ ਪਹਿਲਾਂ ਉੱਥੋਂ ਫੈਸਲਾ ਆਏਗਾ, ਦੇਖਦੇ ਹਾਂ।
ਜੀ
ਪਰ ਫਰਵਰੀ ਹੋਊਗੀ ਤਾਂ ਇਹਦਾ ਮਤਲਬ ਕਿ ਫਰਵਰੀ 'ਚ ਫਿਰ ਕਿਹੜਾ ਕਿਹੜਾ ਇਲੈਕਸ਼ਨ ਕਰਵਾਉਣਗੇ? ਪੰਚਾਇਤੀ ਇਲੈਕਸ਼ਨ ਵੀ ਕਰਵਾਉਣਾ ਪਊਗਾ।
ਹੂੰ
ਫਿਰ ਮਾਰਚ ਹੀ ਬਚਦਾ, ਕਿਉਂਕਿ ਮਾਰਚ ਦੇ ਵਿੱਚ ਤਾਂ ਜੇ ਕਰਵਾ ਗਏ ਕਰਵਾ ਗਏ, ਉਸ ਤੋਂ ਬਾਅਦ ਤਾਂ ਆਈ ਪੀ ਐਲ ਵੀ ਸ਼ੁਰੂ ਹੋ ਜਾਣਾ ਤੇ ਇਲੈਕਸ਼ਨ ਵੀ ਸ਼ੁਰੂ ਹੋ ਜਾਣਾ।
ਜੀ ਜੀ ਜੀ।